ਉਗਰਾਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾਈ ਹੈ, ਉਹ ਪੀੜਤ ਪਰਿਵਾਰਾਂ ਦੀ ਬਾਹ ਫੜਨ ਵਾਸਤੇ, ਡਿੱਗੇ ਪਏ ਭਰਾਵਾਂ ਨੂੰ ਉਠਾਉਣ ਵਾਸਤੇ। ਗਿੱਦੜਬਾਹਾ ਵਾਲਿਓ, ਤੁਸੀਂ ਮੁਕਤਸਰ ਸਾਹਿਬ ਨਾਲ ਸੰਬੰਧਿਤ ਰੱਖਦੇ ਹੋ, ਚਾਲੀ ਮੁਕਤਿਆਂ ਦੀ ਧਰਤੀ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੈਰ ਪਾਏ ਸੀ, ਤੇ ਉਹਨਾਂ ਦੇ ਵਾਰਸ ਹੋ ਤੁਸੀਂ। ਇੱਥੇ ਮੰਡੀ ਦੇ ਵਿੱਚ ਆਏ ਹੋ ਝੋਲੀ ਅੱਡ ਕੇ ਉਹ ਭਰਾਵਾਂ ਵਾਸਤੇ, ਜੇ ਕੋਈ ਰਾਸ਼ਨ, ਸੂਟ ਬੂਟ, ਕੋਈ ਰਾਸ਼ੀ, ਖੰਡ, ਚਾਹ, ਗੁੜ, ਕਿਉਂਕਿ ਅਸਲੀ ਪ੍ਰੀਖਿਆ ਹੁਣ ਸ਼ੁਰੂ ਹੋਣੀ ਹੈ। ਪਾਣੀ ਵਾਪਸ ਜਦੋਂ ਮੁੜ ਗਿਆ, ਵੀਹ ਵੀਹ ਫੁੱਟ ਮਿੱਟੀ ਚੜੀ ਪਈ ਆ ਭਰਾਵਾਂ ਦੇ ਘਰਾਂ 'ਚ, ਜਿਨ੍ਹਾਂ ਦਾ ਘਰ ਨਹੀਂ ਰਿਹਾ, ਬਾਰ ਨਹੀਂ ਰਿਹਾ, ਜਿਹੜੇ ਭਰਾ- ਭਰਾਵਾਂ ਦਾ, ਜਿਨ੍ਹਾਂ ਦਾ ਪਰਿਵਾਰ ਦੇ ਜੀ ਚਲੇ ਗਏ, ਪਸ਼ੂ ਜੰਤੂ ਚਲੇ ਗਏ। ਜ਼ਿੰਦਗੀ ਦੇ ਵਿੱਚ ਇੱਕ ਵਾਰ ਘਰ ਬਣਦਾ ਬਾਈ, ਫਸਲ ਮਰ ਜਾਏ ਸਾਲਾ ਬੰਦਾ ਝੱਲ ਲੈਂਦਾ ਹੈ, ਪਰ ਘਰ ਉਹ ਬੰਦੇ ਦਾ ਪਸ਼ੂ, ਜੀਵ ਜੰਤੂ ਸਭ ਕੁਝ ਖਤਮ ਹੋ ਗਿਆ। ਸਰਕਾਰਾਂ ਨੇ ਸਾਰ ਨਹੀਂ ਲਈ। ਛੋਟੇ ਲੋਕਾਂ ਦੇ ਸਦਕਾ ਅਸਲੀ ਬਾਹ ਫੜਨ ਦੀ ਲੋੜ ਹੈ। ਸ਼ਹਿਰ ਵਾਲਿਓ, ਛੋਟਾ ਦਾਣਾ ਦਾਣਾ ਉੱਥੇ ਅੜਪਾਇਆ ਜਾਊਗਾ ਜਿੱਥੇ ਹੜ੍ਹ ਪ੍ਰਭਾਵਿਤ ਲੋਕ, ਸਭ ਕੁਝ ਜਿਹਨਾਂ ਦਾ ਖਤਮ ਹੋ ਗਿਆ, ਝੋਲੀ ਅੱਡ ਕੇ ਆਏ ਹੈ। ਜੇ ਕੋਈ ਨਾਲ ਜਾਣਾ ਚਾਹੁੰਦਾ ਹੈ, ਆਪਣਾ ਨੰਬਰ ਲਿਖਾ ਦੇ। ਆਗੂ ਤੁਹਾਡੇ ਆ ਰਹੇ ਆ ਦੁਕਾਨਾਂ ਤੇ, ਇਹਨਾਂ ਤੋਂ ਨੰਬਰ ਲੈ ਲਓ, ਬਕਾਇਦਾ ਫੋਨ ਕਰਕੇ ਤੁਹਾਨੂੰ ਨਾਲ ਵੀ ਲੈ ਕੇ ਜਾਵਾਂਗੇ, ਸੇਵਾ ਕਰ ਸਕਦੇ ਹੋ। ਪਰ ਲੋਕਾਂ ਨੂੰ ਅਪੀਲ ਕਰਦੇ ਆ, ਤੁਸੀਂ ਪੰਜਾਬ ਦੇ ਬਹਾਦਰ ਲੋਕ ਹੋ। ਇਹ ਹੜ੍ਹ ਕੁਦਰਤ ਦੀ ਦੇਣ ਨਹੀਂ ਹੈ, ਇਹ ਹੜ੍ਹ ਇਹ ਹੜ੍ਹ ਉਹ ਸਰਕਾਰਾਂ ਦੀ ਦੇਣ ਹੈ। ਉਹ ਜ਼ਮੀਨਾਂ ਖੋਹਣਾ ਚਾਹੁੰਦੇ ਆ ਭਰਾਵੋ, ਇਸ ਕਰਕੇ ਆਂਹਦੇ ਆ ਵੀ ਭਰਾਵੋ, ਗਿੱਦੜਬਾਹਾ ਵਾਲਿਓ, ਸਹਿਯੋਗ ਦੀ ਲੋੜ ਹੈ। ਇੱਥੇ ਜੇ ਸ਼ਾਹੂ ਜੇ ਇੱਥੇ ਜ਼ਿਮੀਂਦਾਰ ਮਰ ਗਿਆ ਤੇ ਇੱਥੇ ਭਾਈ ਜੀ ਇੱਥੇ ਛੋਟਾ ਸ਼ਾਹੂਕਾਰ ਵੀ ਨਹੀਂ ਰਹਿਣਾ। ਜੇ ਕੱਖੋਂ ਹੌਲਾ ਹੋ ਗਿਆ ਕਿਸਾਨ ਖੇ ਸੇਠ ਜੀ, ਫੇਰ ਆ ਰਹਿਣਾ ਨਹੀਂ ਦੁਕਾਨ ਤੇ ਸਮਾਨ ਸੇਠ ਜੀ। ਇਹ ਅਪੀਲ ਕਰਦੇ ਆ ਤੁਹਾਨੂੰ ਮੰਡੀ ਵਾਲਿਓ, ਜੇ ਕੱਖੋਂ ਹੌਲਾ ਹੋ ਗਿਆ ਕਿਸਾਨ ਸੇਠ ਜੀ, ਰਹਿਣਾ ਨਹੀਂ ਦੁਕਾਨ ਤੇ ਸਮਾਨ ਸੇਠ ਜੀ। ਕਿਸਾਨ, ਮਜ਼ਦੂਰ, ਦੁਕਾਨਦਾਰ ਦੀ ਨੌਵਾਂ ਮਾਸ ਦਾ ਰਿਸ਼ਤਾ ਹੈ। ਉਹ ਤੁਹਾਨੂੰ ਅਪੀਲ ਕਰਨਾ ਹੈ, ਝੋਲੀ ਅੱਡਦੇ ਆ ਤੁਹਾਡੇ ਮੂਹਰੇ, ਉਹ ਹੜ੍ਹ ਪੀੜਤਾਂ ਵਾਸਤੇ ਜੋ ਕੋਈ ਖੰਡ, ਚਾਹ, ਤੇਲ, ਗੁੜ, ਰਾਸ਼ੀ, ਸੂਟ ਬੂਟ ਜੋ ਦੇਣਾ ਚਾਹੁੰਦਾ ਹੈ। ਅੱਗੇ ਸਰਦੀਆਂ ਦੇ ਮੌਸਮ ਨੇ, ਉਹਨਾਂ ਦੇ ਟਾਕੀ ਨਹੀਂ ਰਹੀ ਪਿੰਡੇ ਦੇ ਉੱਤੇ ਟਾਕੀ, ਹੋਰ ਤਾਂ ਘਰੇ ਕੀ ਰਹਿਣਾ, ਕੌਲੀ ਬਾਟਾ ਨਹੀਂ ਰਿਹਾ ਘਰੇ। ਭਰਾਵੋ, ਸਖਤ ਜ਼ਰੂਰਤ ਆ ਭਰਾਵਾਂ ਦੀ ਮਦਦ ਕਰਨ ਦੀ। ਪਰ ਸੇਠ ਜੀ, ਸਿਰਫ ਚਾਰ ਘੰਟਿਆਂ ਦੀ ਕਮਾਈ, ਜੇ ਨਾ ਕਹਿ ਦਿਆਂਗੇ ਦੋ ਗਾਹਕ ਨਹੀਂ ਆਏ ਜਾਂ ਕਹਿ ਦਿਆਂਗੇ ਇੱਕ ਦਿਨ ਨਹੀਂ ਕਮਾਇਆ, ਉਹ ਭਰਾਵੋ, ਆਪਣੇ ਘਰਾਂ ਬਾਰਾਂ ਤੇ ਸਭ ਕੁਝ ਪ੍ਰਮਾਤਮਾ ਦੀ ਕਿਰਪਾ ਹੈ, ਆਪਣੇ ਜ਼ਮੀਨਾਂ ਜਾਇਦਾਦਾਂ ਤੇ ਸਭ ਕੁਝ ਦੀ ਕਿਰਪਾ ਹੈ ਵਾਹਿਗੁਰੂ ਦੀ। ਆਪਣੇ ਜਿਸ ਤਰ੍ਹਾਂ ਬਾਰਿਸ਼ਾਂ ਆਈਆਂ, ਇਸ ਮੁਕਤਸਰ ਦੀ ਧਰਤੀ ਤੇ ਹਮੇਸ਼ਾ ਕਿਰਪਾ ਰਹੀ ਆ। ਕਰ ਦਿਓ ਦਸ ਦਸ ਰਾਹ ਦਾ ਕੋਈ ਫਰਕ ਨਹੀਂ ਪੈਣਾ। ਠੀਕ ਹੈ, ਇੱਥੇ ਲੈ ਕੇ ਗਏ ਹੋਣੇ ਆ ਰਾਸ਼ਨ ਪਹਿਲਾਂ ਵੀ, ਮੰਨਦੇ ਆ, ਲੈ ਕੇ ਗਏ ਹੋਣੇ ਆ, ਪਰ ਭਰਾਵੋ, ਅਸਲੀ ਪ੍ਰੀਖਿਆ ਹੁਣ ਹੋਣੀ ਆ ਜਦੋਂ ਪਾਣੀ ਮੁੜ ਚੱਲਿਆ। ਪੰਜਾਬ ਦਾ ਕੋਈ ਪਿੰਡ ਨਹੀਂ ਰਿਹਾ, ਪੰਜਾਬ ਦਾ ਕੋਈ ਸ਼ਹਿਰ ਨਹੀਂ ਰਿਹਾ ਜਿਹਨੇ ਰਾਸ਼ਨ ਲੈ ਕੇ ਨਾ ਗਿਆ ਹੋਵੇ, ਕੋਈ ਨਹੀਂ ਰਿਹਾ। ਆ ਜਾਓ ਭਾਈ, ਫੋਟੋ ਖਿੱਚ ਲਓ, ਸਮਾਨ ਦਿੰਦੇ ਨੇ। ਆਓ ਪਿੱਛੇ।